ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨਾਂ ਤੋਂ ਬਾਅਦ ਹੁਣ ਡੌਗ ਬਰੀਡਰਾਂ ਨੂੰ ਦਿੱਤਾ ਵੱਡਾ ਝਟਕਾ। ਕੇਂਦਰ ਸਰਕਾਰ ਨੇ ਐਨੀਮਲ ਵੈਲਫੇਅਰ ਬੋਰਡ ਬਣਾ ਕੇ ਡੌਗ ਬਰੀਡਰਾਂ ਨੂੰ ਇੱਕ ਸੌ ਤੀਹ ਸ਼ਰਤਾਂ ਮੰਨਣ ਅਤੇ ਲਾਇਸੈਂਸ ਬਣਾਉਣ ਦੇ ਜਾਰੀ ਕੀਤੇ ਦਿਸ਼ਾ ਨਿਰਦੇਸ਼। ਡੌਗ ਬਰੀਡਰਾਂ ਦੇ ਜਾ ਕੇ ਪੰਜ ਮੈਂਬਰੀ ਕਮੇਟੀ ਕਰੇਗੀ ਵਿਜ਼ਿਟ, ਜਿਸ ਦੇ ਰੋਸ ਵਜੋਂ ਨਾਭਾ ਵਿਖੇ ਸੈਂਕੜਿਆਂ ਦੀ ਤਾਦਾਦ ਵਿੱਚ ਪਹੁੰਚੇ ਡੌਗ ਬਰੀਡਰਾਂ ਨੇ ਇਨ੍ਹਾਂ ਕਾਲੇ ਕਾਨੂੰਨਾਂ ਦੀ ਕੀਤੀ ਨਿਖੇਧੀ। ਕਿਹਾ ਕਿ ਪੰਜਾਬ ਦੇ ਦੋ ਲੱਖ ਡੌਗ ਬਰੀਡਰਾਂ ਦਾ ਧੰਦਾ ਹੀ ਬੰਦ ਹੋ ਜਾਵੇਗਾ। ਉਹਨਾਂ ਕਿਹਾ ਕਿ ਧਨਾਢ ਤੋਂ ਧਨਾਢ ਵਿਅਕਤੀ ਵੀ ਇੱਕ ਸੌ ਤੀਹ ਰੂਲਾਂ ਦੀ ਪਾਲਣਾ ਨਹੀਂ ਕਰ ਸਕਦਾ। ਉਹਨਾਂ ਨੇ ਕਿਹਾ ਕਿ ਇਸ ਧੰਦੇ ਦੇ ਨਾਲ ਗਰੀਬ ਤੋਂ ਗਰੀਬ ਵਿਅਕਤੀ ਆਪਣੇ ਘਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਅਤੇ ਜੋ ਕੇਂਦਰ ਸਰਕਾਰ ਇਹ ਕਰ ਰਹੀ ਹੈ, ਬਿਲਕੁਲ ਗਲਤ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਡੌਗ ਬਰੀਡਰਾਂ ਤੇ ਤਰਸ ਕਰੇ।
ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਜੀ ਜਾਂ ਨਸ਼ਿਆਂ ਤੇ ਲੱਗਾਂਗੇ ਜਾਂ ਨਸ਼ਾ ਵੇਚਾਂਗੇ। ਇਹਦੇ ਫਾਦਰ ਸਾਹਿਬ ਨੂੰ ਕੈਂਸਰ ਸੀਗਾ, ਆਮਦਨ ਇਹਦੇ ਕੋਲ ਕੋਈ ਹੈ ਨਹੀਂ, ਤਾਂ ਇਹ ਕੀ ਕਰੇ? ਹੁਣ ਜਿਹੜੇ ਮੰਨ ਲਓ ਬੱਚੇ ਨੇ ਜਾਂ ਮੰਨ ਲਓ ਆਪਣੇ ਪਰਿਵਾਰ ਨੇ, ਅਸੀਂ ਕੀ ਕਰਾਂਗੇ?
ਹੁਣ ਤੁਹਾਨੂੰ ਕੀ ਲੱਗਦਾ, ਜਿਹੜੀਆਂ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਕਾਰਨ ਤੁਹਾਡਾ ਕੰਮ ਬੰਦ ਹੋ ਸਕਦਾ?
ਸਾਡਾ ਕੰਮ ਖਤਮ ਹੋ ਰਿਹਾ ਜੀ ਉਹਦੇ ਕਾਰਨ। ਕੰਮ ਕੰਮ ਖਤਮ, ਅਸੀਂ ਪੂਰੀ ਨਹੀਂ ਕਰ ਸਕਦੇ ਜੀ ਉਹਨਾਂ ਦੀ ਸ਼ਰਤਾਂ।
ਖਤਮ ਹੋ ਗਿਆ?
ਸਾਨੂੰ ਸ਼ਰਤਾਂ ਰੱਖਣ, ਪਰ ਕੁਛ ਰੱਖਣ ਜਿੰਨੀਆਂ ਕੁ ਜਾਇਜ਼ ਨੇ, ਜਿੰਨੀਆਂ ਕੁ ਅਸੀਂ ਕਰ ਸਕਦੇ ਹਾਂ ਪੂਰੀਆਂ।
ਇੱਕ ਸੌ ਤੀਹ ਰੂਲ ਨੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਧਾਰਾਵਾਂ ਨੇ। ਪਹਿਲਾਂ ਤਾਂ ਮੈਂ ਆਪਣਾ ਤੁਹਾਨੂੰ ਇੰਟਰਵਿਊ ਦੇ ਦਾਂ। ਮੈਂ ਗੁਰਵਿੰਦਰ ਸਿੰਘ, ਐਸ ਜੇ ਕੈਨਾਈਨ ਵੈਲਫੇਅਰ ਚੇਅਰਮੈਨ ਦੋਰਾਹਾ। ਮੈਂ ਇਹਨਾਂ ਬਰੀਡਰਾਂ ਦੇ ਵਿੱਚ ਵੀਰਾਂ ਦੇ ਕਰਕੇ ਅਸੀਂ ਆਏ ਹਾਂ। ਜਿਹੜੇ ਇਹ ਇਹਨਾਂ ਨੇ ਕਾਨੂੰਨ ਬਣਾਏ ਨੇ, ਉਹ ਘੱਟੋ ਘੱਟ ਇੱਕ ਸੌ ਤੀਹ ਰੂਲ ਨੇ ਔਰ ਉਹਨਾਂ ਤੀਹ ਰੂਲਾਂ ਦੇ ਵਿੱਚ ਵੀ ਕਾਲਮ ਹੈ ਜਿਹਨੇ ਕਿ ਉਹ ਅਸੀਂ ਕਦੇ ਵੀ ਉਹਨਾਂ ਨੂੰ ਪੂਰਾ ਨਹੀਂ ਕਰ ਸਕਦੇ। ਕੋਈ ਵੱਡਾ ਤੋਂ ਵੱਡਾ ਧਨਾਢ ਵੀ ਹੈ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਹਾਉਂਦਾ ਵੀ ਮੈਂ ਡੌਗ ਲਵਰ ਹਾਂ, ਉਹ ਵੀ ਇਹਨਾਂ ਕਾਨੂੰਨਾਂ ਨੂੰ ਨਹੀਂ ਪਾਸ ਕਰ ਸਕਦਾ। ਜਿੱਦਾਂ ਦਸ ਬਾਈ ਦਸ ਦਾ ਰੂਮ ਹੋਣਾ ਚਾਹੀਦਾ ਇੱਕ ਡੌਗ ਵਾਸਤੇ, ਉਹਨੂੰ ਬਕਾਇਦਾ ਏਸੀ ਲੱਗਿਆ ਹੋਣਾ ਚਾਹੀਦਾ, ਉਹਨੂੰ ਸਵੀਮਿੰਗ ਪੂਲ ਬਣਿਆ ਹੋਣਾ ਚਾਹੀਦਾ ਔਰ ਉਸ ਦੀ ਰਜਿਸਟ੍ਰੇਸ਼ਨ ਆਪਾਂ ਕਰਾਉਣ ਨੂੰ ਤਿਆਰ ਹਾਂ। ਸਾਡੀ ਸਰਕਾਰ ਅੱਗੋਂ ਇਹ ਮੰਗ ਸੀ ਕਿ ਵੀ ਸਾਨੂੰ ਇਹਨਾਂ ਕਾਨੂੰਨਾਂ ਦੇ ਵਿੱਚ ਢਿੱਲ ਦਿੱਤੀ ਜਾਵੇ ਔਰ ਦੋ ਲੱਖ ਬਰੀਡਰ ਹੈ ਜੋ ਇਸ ਲਾਈਨ ਦੇ ਵਿੱਚ ਕੰਮ ਕਰਦਾ ਔਰ ਦੋ ਲੱਖ ਦੇ ਨਾਲ ਦੇਖੋ ਪਰਿਵਾਰ ਕਿੰਨਾ ਰਲਿਆ ਹੋਇਆ। ਇਹ ਜਿੰਨੇ ਵੀ ਆਪਾਂ ਡੌਗ ਲਵਰ ਹੈ, ਅਗਰ ਆਪਾਂ ਇਸ ਰੂਲ ਦੇ ਮੁਤਾਬਕ ਚੱਲਦੇ ਹਾਂ, ਇੱਧਰ ਮੇਰੇ ਵੱਲ ਧਿਆਨ ਮਾਰਿਓ, ਆਹ ਦੇਖੋ ਕਾਪੀ ਲੈ ਕੇ ਆਇਆ, ਠੀਕ ਹੈ ਜੀ। ਇਸ ਦੇ ਵਿੱਚ ਸਾਰੇ ਬਰੀਡਰਾਂ ਵਾਸਤੇ ਰੂਲ ਲਿਖੇ ਹੋਏ ਨੇ ਕਿ ਤੁਸੀਂ ਆਹ ਕਰਨਾ, ਤੁਸੀਂ ਉਹ ਕਰਨਾ। ਔਰ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੈ, ਜਿੰਨੇ ਵੀ ਡੌਗ ਲਵਰ ਨੇ ਉਹਨਾਂ ਦਾ ਤਾਂ ਸ਼ੌਕ ਹੀ ਖਤਮ ਹੋ ਜਾਏਗਾ। ਸਰਕਾਰਾਂ ਚੋਰ ਮੋਰੀਆਂ ਚੱਲਣਗੀਆਂ।
ਚੋਰ ਮੋਰੀਆਂ ਵੀ ਚੱਲਣਗੀਆਂ ਫਿਰ?
ਜਿਹੜੇ ਇਹ ਬੰਦੇ ਇਸ ਲਾਈਨ ਦੇ ਵਿੱਚ ਜਿਹੜੇ ਆਹ ਕਾਨੂੰਨ ਬਣੇ ਨੇ, ਇਸ ਮੁਤਾਬਕ ਜੋ ਵੀ ਬਰੀਡਰ ਨੇ ਉਹ ਕੰਮ ਹੀ ਨਹੀਂ ਕਰ ਸਕਦੇ, ਠੀਕ ਹੈ ਜੀ। ਔਰ ਇਸ ਵਿੱਚ ਲੇਡੀਜ਼ ਕਈ ਬੰਦੇ ਇਹੋ ਜਿਹੇ ਨੇ ਵਿਕਲਾਂਗ ਆ। ਵੀਰ ਉਰੇ ਆਇਓ, ਗੁਰਪ੍ਰੀਤ ਸਿੰਘ ਵੱਲ ਇੱਧਰ ਨੂੰ ਵੀ ਤੁਸੀਂ ਮਾਰਿਓ, ਆਹ ਦੇਖੋ ਹੈਂਡੀਕੈਪਟ ਹੈ।
ਇੱਧਰ ਇੱਧਰ ਆ ਯਾਰ ਉਧਰ।
ਇਸ ਦੇ ਵਿੱਚ ਹੈਂਡੀਕੈਪਟ ਵੀ ਨੇ ਵੀਰ, ਉਹ ਵੀ ਕੰਮ ਕਰ ਰਹੇ ਨੇ, ਹਨਾ ਜੀ। ਸਾਡੀ ਸਰਕਾਰ ਕੰਨੀਓਂ ਇਹੀ ਮੰਗ ਹੈ ਕਿ ਵੀ ਇਹ ਜਿਹੜੇ ਤੁਸੀਂ ਕਾਨੂੰਨ ਬਣਾ ਰਹੇ ਹੋ ਔਰ ਸਾਡੇ ਤੇ ਲਾਗੂ ਕਰ ਰਹੇ ਹੋ, ਅਸੀਂ ਮੰਨਣ ਨੂੰ ਤਿਆਰ ਹਾਂ। ਤੁਸੀਂ ਸਾਡੇ ਤੇ ਉਹ ਬਣਾਓ, ਲਾਇਸੈਂਸ ਬਣਾਓ, ਗੁੱਡ ਐਂਡ ਬੈਡ ਐਂਡ, ਬਟ ਜਿਹੜੇ ਇਹ ਕਾਨੂੰਨ ਤੁਸੀਂ ਬਣਾਏ ਨੇ, ਇਹਦੇ ਵਿੱਚ ਢਿੱਲ ਦਿੱਤੀ ਜਾਵੇ ਔਰ ਇਹਦੇ ਵਿੱਚ ਬਦਲਾਅ ਕੀਤੇ ਜਾਣ।
ਕਦੋਂ ਲਾਗੂ
ਪੰਜਾਬ ਦੇ ਬਰੀਡਰਾਂ ਨੂੰ ਟਾਈਮ ਦਿੱਤਾ ਜਾਵੇ, ਕੁਛ ਟਾਈਮ ਇਹ ਆਪਣੇ ਜਿੰਨੇ ਵੀ ਕੈਨਲ ਨੇ ਉਹਨਾਂ ਨੂੰ ਸਹੀ ਬਣਾ ਸਕਣ ਹੋਰ। ਔਰ ਡਾਕਟਰ ਸਾਹਿਬ ਨੇ ਪਹਿਲਾਂ ਬੇਨਤੀ ਕਰੀ ਹੈ ਕਿ ਇਹਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਪੰਜ ਮੈਂਬਰ ਆ ਰਹੇ ਨੇ ਇੱਕ ਟੀਮ ਦੇ ਵਿੱਚ, ਕਮੇਟੀ ਜਿਹੜੀ ਵੀ ਇਹ ਇੰਸਪੈਕਸ਼ਨ ਕਮੇਟੀ ਤਿਆਰ ਕਰਕੇ ਭੇਜਣਗੇ, ਅਸੀਂ ਉਹਨਾਂ ਨੂੰ ਵੀ ਸਿਰ ਮੱਥੇ ਲੈਣ ਨੂੰ ਤਿਆਰ ਹਾਂ।
ਜਿਹੜੀ ਕਮੇਟੀ ਹੈ,
ਲੇਕਿਨ ਜਿਹੜੇ ਇੱਕ ਐਨ ਜੀ ਓ ਕੋਈ ਵੀ ਬੰਦਾ ਉੱਠਦਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਉੱਠਦਾ, ਉਦਾਂ ਹੀ ਜੀ ਮੈਂ ਲਵਰ ਹਾਂ ਜੀ, ਮੈਂ ਆਇਆ ਜੀ, ਮੈਨੂੰ ਇਹਨਾਂ ਵੱਲ, ਉਹ ਕਮ ਸੇ ਕਮ ਸਾਡੇ ਵੱਲ ਵੀ ਦੇਖੋ। ਅਸੀਂ ਡੌਗ ਲਵਰ ਹਾਂ। ਅਸੀਂ ਕਈ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦੇ ਘਰੇ ਆਪ ਏਸੀ ਨਹੀਂ ਰੱਖੇ ਹੋਏ, ਬਟ ਉਹਨਾਂ ਨੇ ਡੌਗਸ ਲਈ ਏਸੀ ਪ੍ਰੋਵਾਈਡ ਕਰਾ ਰੱਖੇ ਨੇ ਔਰ ਉਹਨਾਂ ਦਾ ਮੇਨਟੇਨ ਜਿੰਨਾ ਉਹਨਾਂ ਨੂੰ ਟੈਂਪਰੇਚਰ ਚਾਹੀਦਾ ਉਹਨਾਂ ਉਹ ਮੇਨਟੇਨ ਕਰਕੇ ਰੱਖਦੇ ਨੇ। ਉਹਨਾਂ ਅਸੀਂ ਆਪਣੇ ਬੱਚਿਆਂ ਦਾ ਮੇਨਟੇਨ ਨਹੀਂ ਕਰਕੇ ਰੱਖਦੇ ਟੈਂਪਰੇਚਰ ਜਿੰਨਾ ਇਹਨਾਂ ਦਾ ਰੱਖਦੇ ਆ। ਸੋ ਸਾਡੀ ਮੰਗ ਇਹ ਆ, ਸਾਰੇ ਬਰੀਡਰਾਂ ਦਾ ਅੱਜ ਦਾ ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਸਰਕਾਰ ਸਾਨੂੰ ਢਿੱਲ ਦੇਵੇ ਔਰ ਜਿੰਨੀਆਂ ਵੀ ਇੰਸਪੈਕਸ਼ਨ ਟੀਮਾਂ ਆਉਂਦੀਆਂ ਨੇ ਉਹ ਇਹ ਨਾ ਹੋਣ ਕਿ ਵੀ ਸਾਡੇ ਡੌਗ ਚੱਕ ਕੇ ਲੈ ਜਾਣ।
ਕਦੋਂ ਲਾਗੂ ਕਰ ਰਹੀ ਹੈ ਸਰਕਾਰ ਇਹ?
ਸਰਕਾਰ ਤਾਂ ਕਹਿੰਦੀ ਆ ਕੱਲ੍ਹ ਰਜਿਸਟ੍ਰੇਸ਼ਨ ਕਰਾਓ ਤੁਸੀਂ, ਇੱਕ ਲੱਖ ਦੀ ਯਕਦਮ ਹੀ ਬਸ ਸੁੱਤੇ ਪਏ ਉੱਠੇ ਜੀ ਰਜਿਸਟ੍ਰੇਸ਼ਨ ਕਰਵਾਓ। ਸਰਕਾਰੀ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਆ ਰਹੇ ਨੇ, ਉਹ ਸਾਨੂੰ ਇਹ ਵੀ ਨਹੀਂ ਪਤਾ ਵੀ ਜਿਹੜੇ ਸਾਨੂੰ ਫੋਨ ਕਰ ਰਹੇ ਨੇ ਕਿ ਉਹ ਅਸਲ ਵਿੱਚ ਡਾਕਟਰ ਹੈਗੇ ਨੇ ਜਾਂ ਨਹੀਂ। ਜੋ ਸਾਡੇ ਘਰਾਂ ਦੇ ਵਿੱਚ ਡਾਕਟਰ ਆਉਂਦੇ ਨੇ ਉਹ ਉਹਨਾਂ ਨੂੰ ਫੋਨ ਕਰਵਾਉਂਦੇ ਨੇ ਕਿ ਜੀ ਅਸੀਂ ਡਿਸਟ੍ਰਿਕਟ ਦੇ ਵਿੱਚੋਂ ਬੋਲਦੇ ਹਾਂ, ਐਦਾਂ ਕਰਕੇ ਜੀ ਰਜਿਸਟ੍ਰੇਸ਼ਨ ਹੋਊਗੀ।
ਮੈਂ ਇਦਾਂ ਕਹਿਣਾ ਚਾਹੁੰਦਾ, ਦੇਖੋ ਨਾ ਤਾਂ ਮੇਰੇ ਲਵੇ ਦਸ ਜਾਨਵਰ ਰੱਖੇ ਹੋਏ ਨੇ, ਜਿਹੜੇ ਸਰਕਾਰ ਦੇ ਰੂਲ ਰੱਖੇ ਨੇ ਇੱਕ ਸੌ ਤੀਹ ਰੂਲ ਆ, ਤਾਂ ਕਿ ਅਸੀਂ ਨਹੀਂ ਫੋਲੋ ਕਰ ਸਕਦੇ। ਤਾਂ ਕਿ ਇਹਦੇ ਵਿੱਚ ਕੁਝ ਬੰਦੇ ਇਦਾਂ ਦੇ ਨੇ ਜ਼ਮੀਨ ਜਾਇਦਾਦ ਵਾਲੇ ਨੇ ਵੀ ਆਪਣੀ ਵੇਚ ਕੇ ਉਹਨੇ ਕੁਝ ਕੁ ਰੂਲ ਫੋਲੋ ਕਰ ਸਕਦੇ ਨੇ, ਵੀ ਅਸੀਂ ਨਹੀਂ ਕਰ ਸਕਦੇ। ਦੇਖੋ ਅਸੀਂ ਛੋਟੇ ਘਰਾਂ 'ਚ ਉੱਠੇ ਹੋਏ ਹਾਂ, ਤਾਂ ਕਿ ਸਾਡੇ ਘਰ ਦੇ ਵਿੱਚ ਬਹੁਤ ਪ੍ਰੋਬਲਮਾਂ ਨੇ, ਤਾਂ ਕਿ ਮੇਰਾ ਲਾਣੇਦਾਰ ਸੀਗਾ, ਕੈਂਸਰ ਦਾ ਮਰੀਜ਼ ਸੀਗਾ, ਤਾਂ ਕਿ ਜਿੰਨੇ ਵੀ ਮੈਂ ਇਲਾਜ ਕਰਵਾਇਆ ਆਪਣੇ ਡੈਡੀ ਦਾ ਤੇ ਸਾਡਾ ਘਰ ਦਾ ਖਰਚਾ, ਬੱਚੇ ਪੜ੍ਹਾਉਂਦੇ ਆ ਜਿਵੇਂ ਕਿ ਅਸੀਂ, ਸਾਰਾ ਸਾਡਾ ਡੌਗ ਦੇ ਸਿਰ ਤੇ। ਸਾਡਾ ਡੌਗ ਦਾ ਬਿਜ਼ਨਸ ਹੀ ਨਹੀਂ ਰਹੂਗਾ ਤਾਂ ਅਸੀਂ ਕੀ ਕਰਾਂਗੇ? ਅਸੀਂ ਤਾਂ ਬਸ ਇਹੀ ਗੱਲ ਹੋਊਗੀ, ਚੋਰੀਆਂ ਕਰਾਂਗੇ, ਠੱਗੀਆਂ ਕਰਾਂਗੇ, ਤਾਂ ਕਿ ਇਹੀ ਕੰਮਾਂ ਦੇ ਵਿੱਚ ਹੋ ਜਾਵਾਂਗੇ ਨਾ ਅਸੀਂ ਸਭ ਤੋਂ ਜ਼ਿਆਦਾ। ਤਾਂ ਤਾਂ ਕਿ ਬਹੁਤ ਦੋ ਲੱਖ ਬੰਦਾ ਕੰਮ ਕਰਦਾ ਡੌਗ ਦਾ, ਤਾਂ ਕਿ ਹਰੇਕ ਘਰ ਦੇ ਵਿੱਚ ਡੌਗ ਰੱਖੇ ਹੋਏ ਨੇ। ਜਿਵੇਂ ਕਿ ਐਨਜੀਓ ਵਾਲੇ ਨੇ, ਉਹ ਕਿੰਨੇ ਕੁ ਡੌਗਾਂ ਨੂੰ ਕਿ ਆਪਦੇ ਪਹਿਲੀ ਗੱਲ ਤਾਂ ਉਹਨਾਂ ਦੀ ਲਈਏ ਅਸੀਂ, ਉਹ ਕਿੰਨੇ ਕੁ ਡੌਗ ਨੂੰ ਕਿੱਦਾਂ ਕੇਅਰ ਕਰਦੇ ਨੇ। ਸਾਡੇ ਘਰ ਵਿੱਚ ਏਸੀ ਵੀ ਆ, ਪਾਣੀ ਦੀ ਸਹੂਲਤ ਵੀ ਆ, ਅਸੀਂ ਟਾਈਮ ਤੇ ਨਵਾਉਂਦੇ ਹਾਂ, ਵਧੀਆ ਸ਼ੈਂਪੂ ਯੂਜ਼ ਕਰਦੇ ਹਾਂ ਉਹਨਾਂ ਵਾਸਤੇ, ਫੀਡ ਯੂਜ਼ ਕਰਦੇ ਹਾਂ। ਇੱਦਾਂ ਤਾਂ ਹੈ ਨਹੀਂ ਅਸੀਂ ਉਹਨਾਂ ਨੂੰ ਦਲੀਆ ਚੌਲ ਪਾਉਂਦੇ ਹਾਂ, ਅਸੀਂ ਬਹੁਤ ਵਧੀਆ ਫੀਡ ਪਾਉਂਦੇ ਹਾਂ, ਬਹੁਤ ਵਧੀਆ ਕੰਪਨੀ ਦਾ ਫੀਡ ਪਾਉਂਦੇ ਹਾਂ। ਤਾਂ ਕਿ ਤਾਂ ਕਿ ਇਸ ਤਰ੍ਹਾਂ ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਹਾਂ, ਜਿਹੜੇ ਇਹ ਕਾਨੂੰਨ ਲਾਏ ਨੇ ਇਹ ਰੱਦ ਕੀਤੇ ਜਾਣ, ਤਾਂ ਕਿ ਕੁਛ ਕੁ ਫੋਲੋ ਅਸੀਂ ਕਰਾਂਗੇ ਜ਼ਰੂਰ ਜਿਹੜੇ ਸਾਡੇ ਫੋਲੋ ਕਰਨ ਵਾਲੇ ਨੇ। ਤਾਂ ਕਿ ਜਿਵੇਂ ਉਹਨਾਂ ਕੇਜ ਦੀ ਸਹੂਲਤ ਰੱਖੀ ਆ ਤੇ ਇਹਦੀ ਰੱਖੀ ਆ, ਨਹਾਉਣ ਵਾਸਤੇ ਸਵਿਮਿੰਗ ਪੂਲ ਦੀ ਰੱਖੀ ਆ। ਅਸੀਂ ਸਵਿਮਿੰਗ ਪੂਲ ਤਾਂ ਅਸੀਂ ਨਹੀਂ ਅੱਜ ਤੱਕ ਨਹਾਏ ਸਵਿਮਿੰਗ ਪੂਲ 'ਚ, ਅਸੀਂ ਡੌਗੀ ਨੂੰ ਕਿੱਥੋਂ ਨਵਾ ਦਾਂਗੇ?
ਹਾਂਜੀ ਹਾਂਜੀ ਮੇਰਾ ਸ਼ੁਰੂ ਤੋਂ ਹੀ ਬਿਜ਼ਨਸ ਆ ਜੀ ਡੌਗ ਦਾ। ਮੈਨੂੰ ਨੌਕਰੀ ਮਿਲੀ ਨਹੀਂ, ਬਹੁਤ ਸਰਕਾਰ ਨੂੰ ਮੈਂ ਅਪਲਾਈ ਕਰੀ ਆ। ਤੇ ਮੇਰੀ ਹੋਲ ਪਿੰਡ ਆ ਜੀ ਜ਼ਿਲ੍ਹਾ ਅ, ਲੁਧਿਆਣਾ, ਖੰਨਾ ਤਹਿਸੀਲ।
ਕਿੱਥੇ ਰਿਹਾਇਸ਼ ਹੈ ਤੁਹਾਡੀ, ਕਿਹੜਾ ਪਿੰਡ? ਅੱਛਾ।
ਤੇ ਆਪਣਾ ਸ਼ੁਰੂ ਤੋਂ ਹੀ ਇਹਦੇ ਕੰਮ ਨਾਲ ਜੁੜੇ ਹਾਂ ਜੀ। ਬੱਚਾ ਵੀ ਆ ਮੇਰਾ, ਬੇਟਾ ਵੀ, ਉਹ ਵੀ ਅ, ਮੈਂ ਹੈਂਡੀਕੈਪ ਹੋ ਕੇ ਮੈਂ ਉਹਨੂੰ ਪਾਲ ਪੋਸ ਪੜ੍ਹਾਇਆ ਲਿਖਾਇਆ, ਪਰ ਸਰਕਾਰ ਨੇ ਉਹਨੂੰ ਵੀ ਨੀ ਨੌਕਰੀ ਦਿੱਤੀ। ਉਹ ਵੀ ਆਪਣੇ ਨਾਲ ਜੁੜੇ ਹੋਏ ਨੇ ਸਾਰੇ। ਬਹੁਤ ਪਰਿਵਾਰ ਟੁੱਟ ਜਾਣਗੇ ਜਿਹੜੇ ਇਹਦੇ ਡੌਗਾਂ ਦਾ ਕੰਮ ਕਰ ਰਹੇ ਨੇ, ਬਰੀਡਿੰਗ ਦਾ ਪੂਰੇ ਸਾਂਭ ਸੰਭਾਲ ਨਾਲ ਕਰ ਰਹੇ ਨੇ ਜੀ। ਤੇ ਸਰਕਾਰ ਨੂੰ ਇਹੀ ਬੇਨਤੀ ਆ ਵੀ ਇਹਦੇ ਕਾਨੂੰਨਾਂ 'ਚ ਢਿੱਲ ਪਾਈ ਜਾਵੇ। ਅਸੀਂ ਸਰਕਾਰ ਦੇ ਨਾਲ ਆ, ਜੋ ਰਜਿਸਟ੍ਰੇਸ਼ਨ ਫੀਸ ਆ ਉਹ ਭਰਾਂਗੇ ਜੀ, ਉਹ ਭਰਾਂਗੇ, ਪਰ ਸਾਨੂੰ ਢਿੱਲ ਦਿੱਤੀ ਜਾਵੇ, ਇਹ ਕੰਮ ਤੋਂ ਬੇਘਰ ਨਾ ਕਰੋ ਜੀ। ਬਹੁਤ ਲੋਕ ਜੁੜੇ ਹੋਏ ਨੇ ਜੀ ਇਹਦੇ ਕੰਮ, ਕਿਉਂਕਿ ਬਹੁਤੀਆਂ ਸ਼ਰਤਾਂ ਨੇ।
ਸਰ, ਇੰਨੀਆਂ ਜ਼ਿਆਦਾ ਆਪਾਂ ਸਖਤ ਨਹੀਂ।
ਅਸੀਂ ਸਰਕਾਰ ਦੇ ਨਾਲ ਇਹੀ ਕਹਿੰਦੇ ਵੀ ਸਾਨੂੰ ਕੁਝ ਸਮਾਂ ਦਿੱਤਾ ਜਾਵੇ, ਆਪਦੇ ਜੋ ਵੀ ਸਾਡੇ 'ਚ ਘਾਟ ਆ ਉਹ ਪੂਰੀ ਕਰਾਂਗੇ ਜੀ। ਤੇ ਜੋ ਵੀ ਸਰਕਾਰ ਨੂੰ ਬੇਨਤੀ ਹੈ ਵੀ ਇਹ ਕੰਮ ਤੇ ਢਿੱਲ ਪਾਈ ਜਾਵੇ, ਸਾਡੇ ਕੰਮ ਕਰਦੇ ਰਹਿ ਜਾਈਏ, ਰੋਜੀ ਰੋਟੀ ਬਚੀ ਰਹੇ। ਬਹੁਤ ਪਰਿਵਾਰ ਜੁੜੇ ਹੋਏ ਨੇ ਜੀ, ਹੈਂਡੀਕੈਪ ਬੰਦੇ ਬਹੁਤ ਨੇ, ਕਿਉਂਕਿ ਸਾਨੂੰ ਨੌਕਰੀ ਨਹੀਂ ਮਿਲੀ ਆ, ਅਸੀਂ ਇਹ ਕੰਮ ਕਰ ਰਹੇ ਹਾਂ। ਬਹੁਤ ਜੁੜੇ ਹੋਏ ਨੇ, ਮੈਂ ਇਕੱਲਾ ਨਹੀਂ ਹੈਗਾ ਜੀ। ਬਹੁਤ ਪਰਿਵਾਰ ਦੁਖੀ ਹੋਣਗੇ, ਪ੍ਰਭਾਵਿਤ ਹੋਣਗੇ। ਤੋਂ ਇਹੀ ਬੇਨਤੀ ਹੈ ਜੀ, ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਨਸ਼ੇ ਤੋਂ ਰਹਿਤ ਆ ਜੀ ਅਸੀਂ ਬਿਲਕੁਲ। ਸਾਡਾ ਬੱਚਾ ਉਹ ਪੜ੍ਹਾ ਲਿਖਾ ਕੇ ਉਹਨਾਂ ਦਾ ਕੰਮ ਬੱਚੇ ਪੜ੍ਹਾ ਰਹੇ ਹਾਂ, ਨਸ਼ੇ ਤੋਂ ਬਚੇ ਹਾਂ ਜੀ। ਇਹ ਕੰਮ ਨਾ ਹੋਵੇ ਵੀ ਕਿਤੇ ਚੋਰੀਆਂ ਠੱਗੀਆਂ ਵੱਜਣ। ਬਹੁਤ ਲੋਕ ਜੁੜੇ ਹੋਏ ਨੇ ਇਹ ਕੰਮ ਨਾਲ ਜੀ।
ਇਹ ਸਾਡਾ ਜੋ ਜੀ ਇਕੱਠ ਜੋ ਅੱਜ ਹੋਇਆ, ਇਹ ਐਨੀਮਲ ਵੈਲਫੇਅਰ ਬੋਰਡ ਇੱਕ ਫਾਰਮ ਕੀਤਾ ਗਿਆ ਸਟੇਟ ਸੈਂਟਰ ਗਵਰਨਮੈਂਟ ਵੱਲੋਂ, ਜਿਹਦੇ ਵੱਲੋਂ ਕਿ ਸਾਡੇ ਤੇ ਕੁਝ ਰੂਲਸ ਉਹਨਾਂ ਨੇ ਕਿਹਾ ਤੇ ਬਰੀਡਰਸ ਨੂੰ ਲਾਇਸੈਂਸ ਲੈਣ ਵਾਸਤੇ ਜ਼ੋਰ ਪਾਇਆ ਜਾ ਰਿਹਾ। ਤੇ ਲਾਇਸੈਂਸ ਦੀ ਵਿੱਚ ਕੋਈ ਦਿੱਕਤ ਨਹੀਂ ਹੈ, ਉਹਦੇ ਵਿੱਚ ਮੇਨ ਜੋ ਪ੍ਰੋਬਲਮਸ ਹੈਗੀਆਂ ਨੇ, ਕੁਝ ਸਾਨੂੰ ਜੋ ਨਜ਼ਰ ਆਈਆਂ ਸੀ, ਉਹ ਰੂਲਸ ਜੋ ਪੜ੍ਹੇ ਨੇ, ਤੇ ਸਾਡੀ ਸਰਕਾਰ ਤੋਂ ਜੋ ਮੰਗ ਹੈ ਤੇ ਅੱਜ ਇਕੱਠੇ ਹੋਣ ਦਾ ਜੋ ਮੇਨ ਕਾਰਨ ਹੈ, ਉਹ ਇਹ ਹੈ ਕਿ A W B I Animal Welfare Board ਵੱਲੋਂ ਜੋ ਟੀਮ ਇੰਸਪੈਕਸ਼ਨ ਉਹਨਾਂ ਨੇ ਸਾਡੇ ਕੈਨਲ 'ਚ, ਸਾਡੇ ਡੌਗ ਫਾਰਮ ਨੇ ਜਿਹੜੇ, ਉਹਨਾਂ ਤੇ ਉਹਨਾਂ ਨੇ ਇੰਸਪੈਕਸ਼ਨ ਲਈ ਆਉਣਾ ਹੈ, ਤੇ ਉਹ ਇੰਸਪੈਕਸ਼ਨ ਲਈ ਆਉਣ, ਉਹਦੇ ਵਿੱਚ ਉਹਨਾਂ ਨੇ ਪੰਜ ਡਿਪਾਰਟਮੈਂਟਸ ਉਹਨਾਂ ਨੇ ਵਿੱਚ ਐਡ ਕੀਤੇ ਨੇ, ਜਿਹਦੇ ਵਿੱਚ ਪੁਲਿਸ ਡਿਪਾਰਟਮੈਂਟ ਹੈ, ਡੀਸੀ ਆਫਿਸ ਹੈ, ਐਨੀਮਲ ਹਸਬੈਂਡਰੀ ਹੈ, ਫੋਰੈਸਟ ਡਿਪਾਰਟਮੈਂਟ ਹੈ ਔਰ ਇੱਕ ਜੋ ਹੈ private N G O, authorised private N G O, ਮਤਲਬ ਐਨੀਮਲ ਵੈਲਫੇਅਰ ਬੋਰਡ ਵੱਲੋਂ ਕਿਸੇ ਵੀ ਲੋਕਲ ਜਾਂ ਕੋਈ ਵੀ ਐਨਜੀਓ ਜੋ ਹੈ ਉਹਨਾਂ ਦਾ ਮੈਂਬਰ। ਤੇ ਸਾਨੂੰ ਇਸ ਗੱਲ ਤੇ ਇਤਰਾਜ਼ ਹੈ। ਅਸੀਂ ਚਾਹੁੰਦੇ ਹਾਂ ਕਿ ਪ੍ਰਾਈਵੇਟ ਜੋ ਐਨਜੀਓ ਹੈ ਉਹ ਸਾਡੇ ਕੈਨਲ ਤੇ, ਸਾਡੇ ਡੌਗ ਫਾਰਮ ਤੇ ਨਾ ਆਉਣ ਉਹ ਬੰਦੇ, ਕਿਉਂਕਿ ਸਾਨੂੰ ਇਹ ਸਾਨੂੰ ਡਰ ਹੈ ਕਿ ਉਹ ਸਾਨੂੰ ਕਿਸੇ ਨਾ ਕਿਸੇ ਤਰੀਕੇ ਉਹ ਸਾਨੂੰ ਥ੍ਰੈਟ ਕਰਨਗੇ। ਕੋਈ ਸਰਕਾਰੀ ਨੁਮਾਇੰਦੇ ਜੋ ਵੀ ਹਨ, ਉਹ ਸਾਡੇ ਆਉਣ ਕੈਨਲ ਤੇ, ਸਾਡੇ ਸਾਨੂੰ ਕਿਸੇ ਨਾਲ ਕੋਈ ਦਿੱਕਤ ਨਹੀਂ ਹੈ।
ਐਨਜੀਓ ਕੀ ਥ੍ਰੈਟ ਕਰੂਗੀ, ਤੁਹਾਨੂੰ ਕੀ ਲੱਗਦਾ ਕੀ ਕਰੂ?
ਅਹ ਕਿਸੇ ਵੀ ਤਰੀਕੇ ਜੀ ਵੀ ਉਹ ਐਕਚੁਅਲੀ ਉਹਨਾਂ ਨੂੰ ਮਤਲਬ ਖੁਦ ਨੂੰ ਮੈਂ ਨਹੀਂ ਕਹਿ ਸਕਦਾ, ਮਤਲਬ ਵੀ ਉਹਨਾਂ ਨੂੰ ਇੰਨੀ ਨੌਲੇਜ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਕਿਉਂਕਿ ਜੋ ਡਾਕਟਰਸ ਨੇ ਉਹ ਵੈਲ ਐਜੂਕੇਟਡ ਨੇ, ਉਹ ਸਾਨੂੰ ਗਾਈਡ ਕਰ ਸਕਦੇ ਨੇ।
ਕਈਆਂ ਦਾ ਪਰਿਵਾਰਾਂ ਦਾ ਖਰਚਾ ਹੀ ਉਸ ਦੇ ਸਿਰ ਤੇ ਚੱਲ ਰਿਹਾ ਹੈ। ਤੇ ਜਿਹੜੀ ਡੌਗ ਨੂੰ ਰੱਖਣ ਦੇ ਵਿੱਚ ਹੈਗੀ ਆ, ਉਹ ਸਾਨੂੰ ਵੀ, ਅਸੀਂ ਵੀ ਰੱਖਣ ਰਖਾਵ ਦੇ ਵਿੱਚ ਅਸੀਂ ਉਹਨਾਂ ਦੀ ਪੂਰੀ ਸੰਭਾਲ ਕਰਦੇ ਹਾਂ। ਕਿਸੇ ਕੋਈ ਆਂਢ ਗੁਆਂਢ ਵਾਲੇ ਹੈਗੇ ਨੇ, ਉਹਨਾਂ ਨੂੰ ਕਿਸੇ ਨਾਲ ਸਾਡੇ ਤੋਂ ਕੋਈ ਪ੍ਰੋਬਲਮ ਨਹੀਂ ਹੈ। ਡੌਗ ਦੀ ਸਾਫ਼ ਸਫਾਈ ਦਾ ਅਸੀਂ ਪੂਰਾ ਧਿਆਨ ਰੱਖਦੇ ਹਾਂ, ਉਹਨਾਂ ਦੇ ਵਾਸਤੇ ਕੂਲਿੰਗ ਦਾ ਅਸੀਂ ਪੂਰਾ ਧਿਆਨ ਰੱਖਦੇ ਹਾਂ। ਸਾਡੀ ਸਿਰਫ ਸਰਕਾਰ ਤੋਂ ਇੱਕੋ ਇੱਕ ਮੰਗ ਹੈ, ਅਗਰ ਕੋਈ ਉਹ ਤੁਸੀਂ ਕੈਨਲ ਤੇ ਸਾਡੇ ਜਿਹੜੇ ਇੰਸਪੈਕਸ਼ਨ ਵਾਲੀ ਟੀਮ ਹੈ ਜਿਹੜੀ, ਉਹਨਾਂ ਨੂੰ ਥੋੜ੍ਹੀ ਜਿਹੀਆਂ ਹਦਾਇਤਾਂ ਦਿੱਤੀਆਂ ਨੇ, ਸਾਡੇ ਨਾਲ ਥੋੜ੍ਹੀ ਜਿਹੀ ਨਰਮਾਈ ਵਰਤੀ ਜਾਵੇ ਤੇ ਅਗਰ ਉਹ ਸਾਡੇ ਕੈਨਲ ਤੇ, ਸਾਡੇ ਡੌਗ ਫਾਰਮ ਤੇ ਆਉਂਦੇ ਨੇ, ਅਗਰ ਉੱਥੇ ਉਹਨਾਂ ਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਉਹ ਸਾਨੂੰ ਗਾਈਡ ਕਰਨ, ਅਸੀਂ ਸਾਨੂੰ ਥੋੜ੍ਹਾ ਸਮਾਂ ਦਿੱਤਾ ਜਾਵੇ, ਅਸੀਂ ਉਹ ਜਿਹੜੀ ਕੋਈ ਕਮੀ ਪੇਸ਼ੀ ਹੋਏਗੀ ਅਸੀਂ ਉਹਨੂੰ ਪੂਰੀ ਕਰਾਂਗੇ। ਨੰਬਰ ਇੱਕ ਇਹ ਡਿਮਾਂਡ ਹੈ ਤੇ ਦੂਜੀ ਸਾਡੀ ਮੇਨ ਡਿਮਾਂਡ ਹੈਗੀ ਹੈ ਕਿ ਸਰਕਾਰੀ ਬੰਦੇ ਜੋ ਹੈਗੇ ਨੇ ਉਹ ਸਾਨੂੰ ਆਉਣ, ਸਾਨੂੰ ਉਹ ਗਾਈਡ ਕਰਨ ਜਿਹੜੇ ਆਥੋਰਾਈਜ਼ ਹੈਗੇ ਨੇ।
ਦੇਖੋ, ਅਸੀਂ ਸਰਕਾਰ ਦੇ ਬਿਲਕੁਲ ਵਿਰੁੱਧ ਨਹੀਂ ਹੈਗੇ ਜੀ, ਅਸੀਂ ਸਰਕਾਰ ਦੇ ਹਮੇਸ਼ਾ ਹੀ ਨਾਲ ਚੱਲਾਂਗੇ। ਤੇ ਮੇਨ ਗੱਲ ਸਾਰਿਆਂ ਨੇ ਜੋ ਭਾਈਆਂ ਨੇ ਦੱਸੀ ਹੈਗੀ ਆ, ਜਿਹੜੀ ਪ੍ਰੋਬਲਮਾਂ ਨੇ ਸਾਨੂੰ, ਬਸ ਉਹਦੇ ਵਿੱਚ ਜੋ ਇਹਨਾਂ ਨੇ ਕਾਨੂੰਨ ਲਾਏ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਜਾਵੇ ਤੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਅਸੀਂ ਗਵਰਨਮੈਂਟ ਦੇ ਪੂਰਾ ਨਾਲ ਆ, ਸਹਿਯੋਗ ਦੇ ਰਹੇ ਹਾਂ, ਕਿਉਂਕਿ ਸਾਡੀ ਇਹਨਾਂ ਦੇ ਸਾਡੀ ਸਾਰੀ ਉਮਰ ਨਾਲ ਨਿਕਲ ਗਈ ਇਹ ਕੰਮ ਕਰਦਿਆਂ ਨੂੰ ਜੀ, ਕਿਉਂਕਿ ਅਸੀਂ ਡੌਗ ਲਵਰ ਵੀ ਪਹਿਲਾਂ, ਬਿਜ਼ਨਸ ਬਾਅਦ ਚ ਆ, ਠੀਕ ਹੈ ਜੀ। ਤੇ ਬਾਕੀ ਸਾਡੇ ਬਹੁਤ ਮਤਲਬ ਕਿ ਵੀ ਇਹੋ ਜਿਹੀਆਂ ਵਿਧਵਾਵਾਂ ਵੀ ਨੇ ਲੇਡੀਜ਼, ਜਿਨ੍ਹਾਂ ਦਾ ਰੋਟੀ ਫੁਲਕਾ ਇਹਦੇ ਨਾਲ ਹੀ ਚੱਲਦਾ ਜੀ।
ਪੰਜਾਬ 'ਚ ਕਿੰਨੇ
ਡੌਗ ਲਵਰ ਤਾਂ ਤਕਰੀਬਨ ਮੰਨ ਕੇ ਚੱਲੋ ਵੀ ਦੋ ਲੱਖ ਦਾ ਡੌਗ ਲਵਰ ਹੀ ਨੇ, ਬਾਕੀ ਉਹਨਾਂ ਦੀ ਫੈਮਿਲੀ ਵੀ ਹੈ ਜੀ। ਕੁੱਲ ਮਿਲਾ ਕੇ ਤਾਂ ਬਹੁਤ ਚਲੇ ਜਾਂਦੇ ਨੇ ਜੀ, ਪਰ ਸਾਰੇ ਡੌਗ ਲਵਰ ਬਹੁਤ ਜ਼ਿਆਦਾ ਨੇ ਜੀ। ਜੋ ਵੀ ਇਹਨਾਂ ਨੇ ਕਮੇਟੀ ਬਣਾ ਰਹੇ ਨੇ ਜੀ, ਉਹ ਕਮੇਟੀ ਦੇ ਵਿੱਚ ਸਾਰੇ ਮੈਂਬਰ ਸਰਕਾਰੀ ਹੋਣ ਜੀ, ਕੋਈ ਐਨਜੀਓ ਵਾਲਾ ਜਾਂ ਕੋਈ ਵੀ ਹੈ ਸਰਕਾਰੀ ਹੋਣਾ ਚਾਹੀਦਾ। ਤੇ ਉਹ ਸਾਡੇ ਜੇ ਕੈਨਲ ਤੇ ਵਿਜ਼ਿਟ ਕਰਦੇ ਨੇ, ਮੋਸਟ welcome ਹੈ ਜੀ ਉਹਨਾਂ ਨੂੰ। ਤੇ ਜੇ ਉਹਨਾਂ ਦੇ ਕੋਈ ਸਾਡੇ ਕੈਨਲ ਦੇ ਵਿੱਚ ਉਹਨਾਂ ਨੂੰ ਤਰੁੱਟੀ ਪਾਈ ਜਾਂਦੀ ਹੈ ਤਾਂ ਉਹਦਾ ਸਾਨੂੰ ਸਮਾਂ ਦਿੱਤਾ ਜਾਵੇ। ਉਹਦਾ ਕਾਰਨ ਸਰ ਇਹ ਕਰਪਸ਼ਨ ਹੈ ਜੀ, ਵੀ ਅਸੀਂ ਸਾਡੇ ਨਾਲ ਲੁੱਟ ਨਾ ਹੋਵੇ, ਕਿਉਂਕਿ ਬਾਹਰਲਾ ਬੰਦਾ ਆਊਗਾ ਤਾਂ ਸਾਨੂੰ ਥ੍ਰੈਟ ਕਰਨਗੇ ਜੀ। ਅਸੀਂ ਉਹ ਨਹੀਂ, ਸਰਕਾਰੀ ਬੰਦਾ ਨਹੀਂ ਕਰੂਗਾ।
ਸਰਕਾਰੀ ਬੰਦਾ ਵੀ ਕਰ ਸਕਦਾ ਹੈ।
ਜਿਹਦੀ ਡੇਢ ਡੇਢ ਲੱਖ ਲੱਖ ਰੁਪਏ ਤਨਖਾਹ, ਜੇ ਉਹ ਆਪਣੀ ਤਨਖਾਹ ਨਾਲ ਨਹੀਂ ਰੱਜਦਾ ਤਾਂ ਬਾਹਰ ਵੀ ਨਹੀਂ ਰੱਜੂਗਾ ਜੀ।
ਸਾਡੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ, ਪਸ਼ੂ ਅ, ਪਾਲਣ ਵਿਭਾਗ ਦੇ ਮੰਤਰੀ ਜੀ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਇਹ ਕਾਨੂੰਨਾਂ ਤੇ ਢਿੱਲ ਦਿੱਤੀ ਜਾਵੇ ਤੇ ਜਿਹੜੇ ਵੀ ਡੌਗ ਲਵਰ ਨੇ ਉਹ ਆਪਣਾ ਕੰਮ ਕਰਦੇ ਰਹਿ ਜਾਣ। ਜਿੰਨੇ ਕੁ ਵੀ ਡੌਗ ਲਵਰ ਨੇ ਜਾਂ ਬਰੀਡਿੰਗ ਦਾ ਕੰਮ ਕਰਦੇ ਨੇ, ਉਹ ਆਪਣਾ ਜਿੰਨਾ ਕੁ ਵੀ ਜੀਤੋਂ ਹੁੰਦਾ ਹੈ, ਵਿਧਵਾ ਔਰਤਾਂ ਨੇ ਜਾਂ ਗ- ਗਰੀਬ ਪਰਿਵਾਰ ਦੀਆਂ ਕੁੜੀਆਂ ਨੇ, ਉਹ ਆਪਣਾ ਦਸਵਾਂ ਦਸੌਂਦ ਵੀ ਉਹਨਾਂ ਨੂੰ ਕੱਢਦੇ ਨੇ। ਬਹੁਤ ਜਾਣੇ ਐਵੇਂ ਦੇ ਨੇ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਤੇ ਸ- ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਪਸ਼ੂ ਪਾਲਣ ਵਿਭਾਗ ਦੇ ਮੰਤਰੀ ਜੀ, ਕੇਂਦਰ ਮੰਤਰੀ, ਤੇ ਸਾਨੂੰ ਇਹਨਾਂ ਨੂੰ ਵੀ ਇਹ ਸਾਡੇ ਜਿਹੜੇ ਰੂਲ ਨੇ ਇਹਨਾਂ 'ਚ ਸਾਨੂੰ ਢਿੱਲ ਦਿੱਤੀ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।